ਆ ਜਾਓ ਮਿੱਤਰੋ, ਵੇਖ ਲਓ ਤੇ ਖਾ ਲਓ ਦੇਸੀ ਘਿਓ। ਖਾਣ ਦਾ ਨਜ਼ਾਰਾ ਤਾਂ ਆਉਣਾ ਹੀ ਆਉਣਾ, ਦੇਖਣ ਦਾ ਹੀ ਨਜ਼ਾਰਾ ਆਈ ਜਾਣਾ। ਬਿਲਕੁਲ ਦਾਣੇਦਾਰ ਹੈ, ਇੱਕ ਨੰਬਰ ਘਿਓ, ਵਾਹ ਕਮਾਲ। ਇੱਧਰ ਪਾਇਆ ਕੌਲੇ 'ਚ, ਐਂ ਜੀ ਕਰਦਾ ਦੇਖੀ ਜਾਈਏ। ਲੱਗਦਾ ਤੁਹਾਨੂੰ ਵੀ ਦੇਖੀ ਜਾਈਏ ਘਿਓ ਤੇ ਖਾਣਾ ਤਾਂ ਫਿਰ ਜਿਹੜਾ ਸਵਾਦ ਆਉਂਦਾ ਖਾਣ 'ਚ, ਉਹ ਤਾਂ ਨਜ਼ਾਰਾ ਵੱਖਰਾ ਹੀ ਹੈ, ਪਰ ਦੇਖਣ 'ਚ ਵੀ ਬਹੁਤ ਗੁੱਡ ਨਜ਼ਾਰਾ ਆ ਰਿਹਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਪੱਟ ਰਹੇ ਹਾਂ। ਪੱਟ ਕੇ ਇਹਨੂੰ ਪਾਵਾਂਗੇ ਆਪਾਂ ਡੱਬੇ 'ਚ। ਥੋੜ੍ਹਾ ਜਿਹਾ ਚਾਹੀਦਾ ਤੇ ਕਿਉਂਕਿ ਸਿਆਲ ਦਾ ਮਹੀਨਾ ਹੈ ਤੇ ਜੰਮਿਆ ਵੇ। ਵਾਹ ਕਮਾਲ ਘਿਓ ਬਾਈ, ਵਾਹ ਓਏ। ਇਹ ਹੈ ਮਿਕਸ ਦੁੱਧ ਵਿੱਚ ਗਾਈਆਂ ਦਾ, ਦੇਸੀ ਗਾਈਆਂ ਦਾ, ਅਮਰੀਕਨ ਗਾਈਆਂ ਦਾ ਤੇ ਦੂਜਾ ਉਹਨੂੰ ਕਹਿੰਦੇ ਹੁੰਦੇ ਆ ਆਪਣਾ ਮੱਝਾਂ ਦਾ, ਸਾਰਾ ਮਿਕਸ ਹੈ। ਤੇ ਇਹਦੇ 'ਚ ਫੀਡ ਕਿਹੜੀ ਪਾਈ ਹੈ, ਫੀਡ ਉਹ ਤੁਸੀਂ ਜ਼ਰੂਰ ਵੇਖੋ ਤੇ ਮੰਗਾਓ। ਇਹ ਉਹ ਫੀਡ ਦਾ ਕਮਾਲ ਹੈ, ਰਬਾਬ ਫੀਡ। ਤੁਹਾਨੂੰ ਨੰਬਰ ਦਿੱਤਾ ਉੱਤੇ, ਤੇ ਰਬਾਬ ਫੀਡ ਮੰਗਾਇਓ ਤੇ ਇਹ ਪਾਇਓ ਤੇ ਫੇਰ ਘਿਓ ਖਾਇਓ। ਜੇ ਨਜ਼ਾਰਾ ਨਾ ਆਵੇ ਤਾਂ ਫੇਰ ਦੱਸਿਓ ਮਿੱਤਰੋ। ਕਿਉਂ, ਕਿਵੇਂ ਲੱਗਦਾ ਘਿਓ? ਭਰ ਭਰ ਰੱਖੇ ਕੇਨ ਮਿੱਤਰੋ, ਤੇ ਘਿਓ ਵਾ ਕਮਾਲ।